ਜੀ ਸਰ।
ਕੁਲਦੀਪ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਈ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੋ ਡਿਪਟੀ ਸਾਹਿਬ ਮੇਰੇ ਨੂੰ।
ਆਹੋ, ਤੂੰ ਕਰਨੀ ਕਿ ਨਹੀਂ ਕਰਨੀ?
ਹਾਂ ਜੀ।
ਇਹ ਬਣਾਇਆ ਤੂੰ ਐਸਐਚ ਨੂੰ, ਹੱਦ ਦੀ ਕਿਹੜੀ ਗੱਲ ਇਹ ਚ? ਤੂੰ ਇੱਥੋਂ ਗਿਆ, ਨਾਮ ਲੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ ਤਾਂ ਬਣਾਇਆ ਸਾਰਿਆਂ ਨੂੰ।
ਮੈਨੂੰ ਕਿਹਨੇ ਵਿਖਾਇਆ? ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਕੁੜੀ ਨੇ।
ਹੈਂ, ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ ਜੇ।
ਤੂੰ ਐਸ DGP ਦੇ ਨੋਟਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ, ਸੁਣਾ, ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਹਾਂ ਹਾਂ, ਲਿਆ ਦੇ। ਹਾਂ, ਬਿਲਕੁਲ ਲਿਆ। ਉਹ ਗਾ ਜਾ, ਤੇਰੇ ਕੇ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ ਪਾਣਾ ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਦੱਸਾਂ ਮੈਂ।
ਅੱਛਾ, ਤੂੰ ਜੁੱਤੀਆਂ ਨਾ ਗੱਲ ਕਿਤੇ ਭੈਣ ਖਾਣਾ ਆ ਮੇਰਾ ਯਾਰ, ਹੈਂ, ਤੇਰੀ ਕੁੜੀ ਦੀ, ਤੇਰੀ ਦੀ ਵੱਡੇ ਦੀ ਕੁੱਤਿਆ।
ਹਾਂ, ਦੋ ਦਿਨ ਦਾ ਮੈਂ ਇੱਥੇ ਵੱਡੇ SHO ਦੀ ਤੇਰੀ ਧੀ ਵੱਡੇ SHO ਦੀ ਤੇਰੀ ਦੀ ਵਾ। ਤੂੰ ਸਾਲਿਆ ਮੇਰੇ ਏਜੰਟ ਆ ਤੇਰੀ।
ਇੱਕ ਆਡੀਓ ਜਿਹੜੀ ਹੈਗੀ ਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਉਹ ਮੈਂ ਸੁਣੀ ਸੀ। ਉਹਦੇ ਸਬੰਧ ਦੇ ਵਿੱਚ ASI Kuldeep Singh, ਜੋ ਕਿ ਚੌਂਕੀ ਇੰਚਾਰਜ ਚਮਿਆਰੀ ਲੱਗਿਆ ਹੋਇਆ ਸੀ ਆ, ਉਹ SHO Balbir Singh ਦੇ ਨਾਲ ਕਿਸੇ ਗੱਲ ਦੇ ਉੱਤੇ ਬਹਿਸ ਕਰ ਰਿਹਾ ਸੀ ਆ। ਪਰ ਇੱਕ ਡਿਸਪਲਿਨ ਫੋਰਸ ਦਾ ਮੈਂਬਰ ਹੁੰਦੇ ਹੋਏ ਆਪਣੇ ਸੀਨੀਅਰ ਦੇ ਨਾਲ ਇਸ ਤਰ੍ਹਾਂ ਬਹਿਸ ਕਰਨੀ ਠੀਕ ਨਹੀਂ ਸੀ। ਉਹ 'ਤੇ ਤੁਰੰਤ ਐਕਸ਼ਨ ਲੈਂਦੇ ਹੋਏ ASI Kuldeep Singh ਨੂੰ ਜਿਹੜਾ ਹੈਗਾ ਆ ਸਸਪੈਂਡ ਕਰਤਾ ਗਿਆ ਆ ਅਤੇ SHO Balbir Singh ਜਿਹੜਾ ਆ ਉਹਦੀ ਵੀ ਟਰਾਂਸਫਰ ਕਰਤੀ ਗਈ ਸੀ।
ਸਰ, ਇੱਕ ਪਾਸੇ DGP ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਵੀ ਪੰਜਾਬ ਨੂੰ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਸੇਵਾਵਾਂ ਸਹੀ ਤਰੀਕੇ ਨਾਲ ਨਿਭਾਈਆਂ ਜਾਣ, ਪਰ ਕਿਤੇ ਨਾ ਕਿਤੇ ਫੋਨ ਦੇ ਵਿੱਚ ਆਪਸ ਵਿੱਚ ਕਾਫੀ ਜਿਹੜਾ ਵਾ ਵਿਰੋਧ ਕੀਤਾ, ਗੁੱਸਾ ਕੀਤਾ ਜਾ ਰਿਹਾ ਤੇ ਨਾਲ ਨਾਲ ਕਿਤੇ ਨਾ ਕਿਤੇ ਕੋਈ ਲੈਣ ਦੇਣ ਦੀ ਵੀ ਗੱਲ ਕੀਤੀ ਜਾ ਰਹੀ।
ਨਹੀਂ, ਉਹਦੇ 'ਚ ਪਤਾ ਕਰਾ ਲੈਂਦੇ ਆ ਕਿ ਕੀ ਇਹਨਾਂ ਦੀ ਤਲਖੀ ਕੀ ਸੀ ਆਪਸ ਦੇ ਵਿੱਚ, ਕਿਸ ਗੱਲ ਪਿੱਛੇ ਉਹ ਇੰਨਾ ਆਪਸ ਦੇ ਵਿੱਚ ਗਰਮ ਹੋਏ ਆ, ਉਹ ਵੈਰੀਫਾਈ ਕਰ ਲੈਂਦੇ ਆ।
ਹੁਣ ਕੀ ਕਾਰਵਾਈ ਕੀਤੀ ਗਈ ਹੈ ਜਿਹੜੀ?
ਦੋਨਾਂ ਦੀ ਟਰਾਂਸਫਰ ਹੋ ਗਈ ਹੈ ਜੀ। ਉਹਨੂੰ ਸਸਪੈਂਡ ਕਰਤਾ ASI Kuldeep Singh ਨੂੰ ਤੇ ਜਿਹੜੇ SHO ਉਹ ਟਰਾਂਸਫਰ ਕਰਤੇ ਆ ਜੀ।
ਸਰ, ਜਿਸ ਤਰੀਕੇ ਨਾਲ SHO ਸਾਹਿਬ ਦੀ ਗੱਲ ਕਰਨ ਦੇ, ਹੁਣ ਜਿਹੜੇ ਵੀਡੀਓ ਜਿਹੜੀ ਆਡੀਓ ਵਾਇਰਲ ਹੋਣ ਤੋਂ ਬਾਅਦ 'ਚ ਕੀ ਕਾਰਵਾਈ ਕੀਤੀ ਗਈ?
ਉਹਦੇ 'ਚ ਤਾਂ ਕੋਈ ਹਜੇ ਕਾਰਵਾਈ ਨਹੀਂ ਕੀਤੀ। ਇੱਕ ਆਡੀਓ ਜਿਹੜੀ ਹੈਗੀ ਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਉਹ ਮੈਂ ਸੁਣੀ ਸੀ। ਉਹਦੇ ਸਬੰਧ ਦੇ ਵਿੱਚ ASI Kuldeep Singh, ਜੋ ਕਿ ਚੌਂਕੀ ਇੰਚਾਰਜ ਚਮਿਆਰੀ ਲੱਗਿਆ ਹੋਇਆ ਸੀ ਆ, ਉਹ SHO Balbir Singh ਦੇ ਨਾਲ ਕਿਸੇ ਗੱਲ ਦੇ ਉੱਤੇ ਬਹਿਸ ਕਰ ਰਿਹਾ ਸੀ ਆ। ਪਰ ਇੱਕ ਡਿਸਪਲਿਨ ਫੋਰਸ ਦਾ ਮੈਂਬਰ ਹੁੰਦੇ ਹੋਏ ਆਪਣੇ ਸੀਨੀਅਰ ਦੇ ਨਾਲ ਇਸ ਤਰ੍ਹਾਂ ਬਹਿਸ ਕਰਨੀ ਠੀਕ ਨਹੀਂ ਸੀ।
ਉਹ 'ਤੇ ਤੁਰੰਤ ਐਕਸ਼ਨ ਲੈਂਦੇ ਹੋਏ ASI Kuldeep Singh ਨੂੰ ਜਿਹੜਾ ਹੈਗਾ ਆ ਸਸਪੈਂਡ ਕਰਤਾ ਗਿਆ ਆ ਅਤੇ SHO Balbir Singh ਜਿਹੜਾ ਆ ਉਹਦੀ ਵੀ ਟਰਾਂਸਫਰ ਕਰਤੀ ਗਈ ਸੀ।
ਸਰ, ਇੱਕ ਪਾਸੇ DGP ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਵੀ ਪੰਜਾਬ ਨੂੰ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਸੇਵਾਵਾਂ ਸਹੀ ਤਰੀਕੇ ਨਾਲ ਨਿਭਾਈਆਂ ਜਾਣ, ਪਰ ਕਿਤੇ ਨਾ ਕਿਤੇ ਫੋਨ ਦੇ ਵਿੱਚ ਆਪਸ ਵਿੱਚ ਕਾਫੀ ਜਿਹੜਾ ਵਾ ਵਿਰੋਧ ਕੀਤਾ, ਗੁੱਸਾ ਕੀਤਾ ਜਾ ਰਿਹਾ ਤੇ ਨਾਲ ਨਾਲ ਕਿਤੇ ਨਾ ਕਿਤੇ ਕੋਈ ਲੈਣ ਦੇਣ ਦੀ ਵੀ ਗੱਲ ਕੀਤੀ ਜਾ ਰਹੀ।
ਨਹੀਂ, ਉਹਦੇ 'ਚ ਪਤਾ ਕਰਾ ਲੈਂਦੇ ਆ ਕਿ ਕੀ ਇਹਨਾਂ ਦੀ ਤਲਖੀ ਕੀ ਸੀ ਆਪਸ ਦੇ ਵਿੱਚ, ਕਿਸ ਗੱਲ ਪਿੱਛੇ ਉਹ ਇੰਨਾ ਆਪਸ ਦੇ ਵਿੱਚ ਗਰਮ ਹੋਏ ਆ, ਉਹ ਵੈਰੀਫਾਈ ਕਰ ਲੈਂਦੇ ਆ।
ਹੁਣ ਕੀ ਕਾਰਵਾਈ ਕੀਤੀ ਗਈ ਹੈ ਜਿਹੜੀ?
ਦੋਨਾਂ ਦੀ ਟਰਾਂਸਫਰ ਹੋ ਗਈ ਹੈ ਜੀ। ਉਹਨੂੰ ਸਸਪੈਂਡ ਕਰਤਾ ASI Kuldeep Singh ਨੂੰ ਤੇ ਜਿਹੜੇ SHO ਉਹ ਟਰਾਂਸਫਰ ਕਰਤੇ ਆ ਜੀ।
ਸਰ, ਜਿਸ ਤਰੀਕੇ ਨਾਲ SHO ਸਾਹਿਬ ਦੀ ਗੱਲ ਕਰਨ ਦੇ, ਹੁਣ ਜਿਹੜੇ ਵੀਡੀਓ ਜਿਹੜੀ ਆਡੀਓ ਵਾਇਰਲ ਹੋਣ ਤੋਂ ਬਾਅਦ 'ਚ ਕੀ ਕਾਰਵਾਈ ਕੀਤੀ ਗਈ?
ਉਹਦੇ 'ਚ ਤਾਂ ਕੋਈ ਹਜੇ ਕਾਰਵਾਈ ਨਹੀਂ ਕੀਤੀ।